ਡੰਡ ਲਾਉਣਾ ਹੁੰਦਾ? ਡੰਡ ਲਾ ਲੈਣਾ ਡੇਲੀ। ਬੱਲ ਜੋਧਿਆ ਤੇਰੇ। ਓ ਬਾਪੂ, ਇਹ ਆ ਬੁੜੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਦੇਖ ਲਓ ਜੀ। ਹਾਂ, ਛਾਲ ਮਾਰ ਕੇ ਉੱਠਦਾ ਬਾਪੂ ਭਗਤ ਸਿੰਘ। ਪੈਂਤੀ ਚਾਲੀ ਸਾਲ ਗੁਲਾਮੀ ਕੱਟੀ, ਗੋਹਾ ਚੱਕਿਆ, ਪੱਠੇ ਵੱਢੇ, ਸਬਜ਼ੀਆਂ ਬੀਜੀਆਂ। ਅੱਸੀ ਸਾਲ ਦਾ ਬਾਪੂ ਹੈ ਸਾਡਾ ਇਹ। ਤੇ ਇਹਨਾਂ ਬਜ਼ੁਰਗਾਂ ਨੇ ਪੰਜਾਬ ਦੇ ਟਿੱਬੇ ਪੱਟ-ਪੱਟ ਕੇ ਪੱਧਰ ਕਰਤੇ, ਪੰਜਾਬ ਨੂੰ ਉਪਜਾਊ ਬਣਾਤਾ। ਆ ਜਿਉਂਦਾ ਰਹਿ ਬਾਪੂ, ਆ ਜਾ ਐ ਨੂੰ ਚੱਲਦੇ ਆ। ਬਾਪੂ ਠੀਕ ਆ? ਸਿਹਤ ਠੀਕ ਆ? ਅੱਛਾ, ਡੰਡ ਲਾਉਣਾ ਹੁੰਦਾ? ਡੰਡ ਲਾ ਲੈਣਾ ਡੇਲੀ। ਬੱਲ ਜੋਧਿਆ ਤੇਰੇ। ਇਹ ਆ ਮੇਰਾ ਪਿਓ, ਤਕੜਾ ਪੂਰਾ ਡੰਡ। ਓ ਬਾਪੂ, ਇਹ ਆ ਬੁੜੇ ਪੁਰਾਣੀਆਂ ਖੁਰਾਕਾਂ ਖਾਧੀਆਂ ਹੋਈਆਂ, ਦੇਖ ਲਓ ਜੀ। ਹਾਂ, ਛਾਲ ਮਾਰ ਕੇ ਉੱਠਦਾ ਬਾਪੂ ਭਗਤ ਸਿੰਘ। ਪੈਂਤੀ ਚਾਲੀ ਸਾਲ ਗੁਲਾਮੀ ਕੱਟੀ, ਗੋਹਾ ਚੱਕਿਆ, ਪੱਠੇ ਵੱਢੇ, ਸਬਜ਼ੀਆਂ ਬੀਜੀਆਂ। ਅੱਜ ਹਾਂ ਜਵਾਨੀ ਜਿੰਦਾਬਾਦ ਆ। ਅੱਸੀ ਸਾਲ ਦਾ ਬਾਪੂ ਹੈ ਸਾਡਾ ਇਹ। ਸਵੇਰਿਓਂ ਹਰ ਰੋਜ਼ ਇਹਨੇ ਡੰਡ ਲਾਉਣੇ ਆ, ਸਵੇਰਿਓਂ ਹਰ ਰੋਜ਼ ਇਹਨੇ ਉੱਠ ਬੈਠ ਕਰਨੀ ਆ।
ਉਹਨਾਂ ਨੇ ਬਾਪੂ ਨੂੰ ਪੋਸਤ ਤੇ ਲਾਇਆ ਹੋਇਆ ਸੀ, ਦੋ ਚਮਚੇ ਪੋਸਤ ਤੇ ਦੇ ਦਿੰਦੇ ਸੀ, ਸਾਰਾ ਦਿਨ ਕੰਮ ਕਰਦਾ ਸੀ ਜਾਨਵਰਾਂ ਵਾਂਗੂ। ਪੋਸਤ ਵੀ ਹੁਣ ਤਾਂ ਬੂਰਾ ਬਾਰਾ ਜਿਹਾ ਦੇ ਦਿੰਦੇ ਸੀ, ਉਹਦੇ ਨਾਲ ਹੀ ਚੱਲੀ ਜਾਂਦਾ ਸੀ, ਨਸ਼ਾ ਕੋਈ ਨਹੀਂ ਸੀਗਾ। ਜਦੋਂ ਬਾਪੂ ਸਾਡੇ ਕੋਲ ਆਇਆ, ਇੱਥੇ ਆ ਕੇ ਵੀ ਬਾਪੂ ਨੇ ਕਹਿਣਾ ਮੈਨੂੰ ਕੈੜੀ ਜੀ ਗੋਲੀ ਦੇ ਦਿਓ ਕੋਈ, ਫੇਰ ਸਰੀਰ ਗਰਮ ਹੋਣਾ। ਅਸੀਂ ਮਲਟੀਵਿਟਾਮਿਨ ਦੀ ਗੋਲੀ ਦੇ ਦੇਣੀ ਤਾਂ ਵੀ ਬਾਪੂ ਨੇ ਇਦਾਂ ਹੀ ਡੰਡ ਲਾਉਣੇ ਆ। ਹੁਣ ਵੀ ਬਾਪੂ ਦੀ ਦਵਾਈ ਹੈ ਜਿਹੜੀ, ਜਿਵੇਂ ਕੈਲਸ਼ੀਅਮ, ਮਲਟੀਵਿਟਾਮਿਨਸ ਜਾਂ ਹੋਰ ਇਦਾਂ ਦੀ ਤਾਕਤ ਵਾਲੀ ਕੋਈ ਦਵਾਈ ਦੇ ਦਈਦੀ ਆ ਤੇ ਬਾਪੂ ਐਨ ਪੂਰਾ ਕੰਡੇ ਤੇ ਰਹਿੰਦਾ। ਤੇ ਇਹਨਾਂ ਬਜ਼ੁਰਗਾਂ ਨੇ ਪੰਜਾਬ ਦੇ ਟਿੱਬੇ ਪੱਟ-ਪੱਟ ਕੇ ਪੱਧਰ ਕਰਤੇ, ਪੰਜਾਬ ਨੂੰ ਉਪਜਾਊ ਬਣਾਤਾ, ਉਹ ਬੇਰੰਗ ਧਰਤੀ ਨੂੰ ਰੰਗਾਂ ਨਾਲ ਭਰਤਾ। ਤੇ ਅੱਜ ਵੀ ਇਹ ਅੱਸੀ ਸਾਲ ਦੀ ਉਮਰ 'ਚ ਵੀ ਬੈਠਕਾਂ ਲਾ ਰਹੇ ਨੇ ਬਾਪੂ ਸਾਡੇ। ਤੇ ਬਾਪੂ ਭਗਤ ਸਿੰਘ ਨੇ ਗੁਲਾਮੀ ਕੱਟੀ। ਬਾਪੂ ਨੂੰ ਪਹਿਲਾਂ ਤਾਂ ਇੱਕ ਬੰਦੇ ਨੇ ਆਪਦੇ ਘਰੇ ਰੱਖਿਆ ਹੋਇਆ ਸੀ, ਉਹਨੇ ਵੀਹ ਪੱਚੀ ਸਾਲ ਕੰਮ ਕਰਾਇਆ। ਜਦੋਂ ਉਹ ਬਾਹਰ ਚਲਿਆ ਗਿਆ ਕੈਨੇਡਾ ਤੇ ਮੱਝਾਂ ਵੇਚਤੀਆਂ ਤੇ ਆਪਦੇ ਸਾਡੂ ਨੂੰ ਦੇ ਗਿਆ, ਕਹਿੰਦਾ ਤੂੰ ਰੱਖ ਲੈ ਹੁਣ ਇਹਨੂੰ। ਤੇ ਮੁੜ ਕੇ ਸਾਡੂ ਨੇ ਪੰਦਰਾਂ ਸੋਲਾਂ ਸਾਲ ਇਹਦੇ ਤੋਂ ਇਹੀ ਕੁਛ ਕਰਾਇਆ। ਵੀਡੀਓ ਦੇਖੋ ਤੁਸੀਂ, ਜਦੋਂ ਲੈ ਕੇ ਆਏ ਸੀ ਬਾਪੂ ਨੂੰ, ਉਦੋਂ ਬਾਪੂ ਦੀ ਕੀ ਹਾਲਤ ਸੀ ਤੇ ਕਿੱਦਾਂ ਕੰਮ ਕਰਦਾ ਸੀ ਬਾਪੂ। ਤੇ ਹੁਣ ਬਾਪੂ ਸਰਦਾਰੀ ਕਰਦਾ, ਸੁਪਨਿਆਂ ਦੇ ਘਰ 'ਚ ਰਹਿੰਦਾ। ਪੰਜ ਛੇ ਸਾਲ ਹੋ ਗਿਆ ਬਾਪੂ ਨੂੰ ਸਾਡੇ ਕੋਲੇ, ਛੇ ਤੋਂ ਵੀ ਵੱਧ ਹੋ ਗਿਆ। ਤੇ ਬਾਪੂ ਦੀ ਬਸ ਇੱਕੋ ਹੀ ਰਹਿੰਦੀ ਆ ਵੀ ਜਦੋਂ ਮੈਨੂੰ ਮਿਲਣਾ ਸੌ ਦੋ ਸੌ ਰੁਪਈਆ ਬਾਪੂ ਨੇ ਮੇਰੇ ਤੋਂ ਲੈਣਾ ਵਾ, ਤੇ ਉਹ ਸਾਨੂੰ ਹੀ ਦੇ ਦੇਣਾ ਵਾਪਸ। ਉੱਥੇ ਜਾਣਾ ਥੱਲੇ ਦਵਾਈ ਲੈਣ, ਉੱਥੇ ਬਾਰੀ 'ਚ ਜਾ ਕੇ ਦਵਾਈ ਦੇ ਸੌ ਰੁਪਈਆ ਦੇ ਦੇਣਾ। ਉਹਨਾਂ ਨੂੰ ਕਹਿਣਾ ਮੈਨੂੰ ਵਧੀਆ ਗੋਲੀ ਦਿਓ ਕੋਈ, ਕੰਡੇ 'ਚ ਆ ਜਾਵੇ ਸਰੀਰ। ਉਹਨਾਂ ਨੇ ਉਹ ਮਲਟੀਵਿਟਾਮਿਨ ਦੀ ਗੋਲੀ ਦੇ ਦੇਣੀ ਹੈ ਤੇ ਬਾਪੂ ਨੂੰ ਐ ਹੁੰਦਾ ਵੀ ਮੈਨੂੰ ਦਵਾਈ ਮਿਲ ਗਈ ਹੈ। ਤੇ ਮੇਰਾ ਬਾਪੂ ਭਗਤ ਸਿੰਘ ਇਹੋ ਜਿਹੇ ਰੱਬ ਰੂਪੀ ਬਜ਼ੁਰਗਾਂ ਦੇ ਨਾਲ ਰਹਿਣ ਦਾ। ਖੁੰਡਾ ਦੇ ਦੇ ਬਾਪੂ ਦਾ। ਅੱਛਾ ਆਹ ਲੈ ਫੜ। ਤੇ ਇਹ ਬਾਪੂ ਦੇ ਗਲ 'ਚ ਇੱਕ ਆਹ ਮੈਡਲ ਪਾਇਆ ਹੋਇਆ ਸੀ ਜਦੋਂ ਆਇਆ ਸੀ ਬਾਪੂ ਸਾਡੇ ਕੋਲੇ, ਫੌਜ ਦੇ ਵਿੱਚ ਰਿਹਾ ਬਾਪੂ। ਤੇ ਹਾਂ ਆ ਪੈਸੇ ਬਾਪੂ ਨੇ ਸਾਂਭ ਸਾਂਭ ਰੱਖੇ ਹੋਏ ਆਪਦੇ ਕੋਲੇ ਸਾਰੇ। ਕਰਿਓ ਅਰਦਾਸ ਇਦਾਂ ਦੇ ਰੱਬ ਰੂਪੀ ਸਾਡੇ ਪਰਿਵਾਰ ਦੇ ਮੈਂਬਰ, ਸੁਪਨਿਆਂ ਦੇ ਘਰ ਦੇ ਮੈਂਬਰਾਂ ਵਾਸਤੇ। waheguru ਜੀ ਕਾ ਖਾਲਸਾ, waheguru.